ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਅੱਜ ਆਪਾਂ ਫੇਰ ਚੱਲ ਪਏ ਸਪਰੇਅ ਨੂੰ, ਠੀਕ ਆ। ਅੱਜ ਆਪਾਂ ਕਰ ਰਹੇ ਹਾਂ ਵੀਰੇ ਗ੍ਰਾਮੋਕਸੋਨ ਔਰ ਅਲਟਰਾ ਜਿੰਨੇ, ਠੀਕ ਆ। ਵਿੱਚ ਵੀਰ ਤੁਹਾਨੂੰ ਦੱਸਿਆ ਆਪਾਂ, ਲੈ ਫੜਾ ਦੇ। ਪਹਿਲਾਂ ਵੀ ਨਾ ਵਿੱਚ ਵੀਰ ਬਹੁਤ ਚਲੋ ਮੈਟਰੀ ਕਰਦੇ ਨੇ ਹਨਾ ਵੀ, ਪਰ ਆਪਾਂ ਨੂੰ ਵੀਰੇ ਇਹਦਾ ਹੀ ਰਿਜ਼ਲਟ ਬਹੁਤ ਵਧੀਆ ਲੱਗਦਾ, ਆਪਾਂ ਇਹੀ ਕਰਦੇ ਆਂ, ਠੀਕ ਆ ਜੀ।
ਆ ਦੂਏ ਨੂੰ ਚੱਕ
ਇੱਕ ਅੱਜ ਆਪਾਂ ਭਾਈ ਹੋਰ ਨਵੀਂ ਚੀਜ਼ ਲੈ ਕੇ ਆਏ ਆ, ਉਹ ਵੀ ਤੁਹਾਨੂੰ ਦਿਖਾਉਣੇ ਆ, ਆਜੋ। ਇਹ ਆਪਣਾ ਵੀਰ ਬਹੁਤ ਮਸ਼ਹੂਰ ਨੇ, ਤਕਰੀਬਨ ਸਾਰੇ ਵੀਰਾਂ ਨੂੰ ਪਤਾ ਹੀ ਆ, ਅਮਲੋਹ ਸੂਰਤ ਵਾਲੇ, ਠੀਕ ਆ। ਆਪਾਂ ਉਹਨਾਂ ਤੋਂ ਲੈ ਕੇ ਆਏ ਆ, ਉਹਨਾਂ ਤੋਂ ਲੈ ਕੇ ਆਏ ਆ ਵੀਰੇ ਆਪਾਂ ਨਿਊਜ਼ਲ। ਦੇਖੋ ਹੁਣ ਬਾਕੀ ਵੀਰੇ ਚਲਾ ਕੇ ਪਤਾ ਲੱਗੂਗਾ। ਉਹ ਐਂ ਕਹਿ ਰਿਹਾ, ਕਹਿੰਦਾ ਵੀ ਜਰਮਨ ਖਨੀ ਕੋਰੀਆ ਕਿੱਥੇ ਦੀ ਨਿਊਜ਼ਲ ਆ, ਹੌਲੀ ਬਹੁਤ ਆ, ਜਮਾਂ ਹੀ ਹੌਲੀ ਆ। ਕਹਿੰਦਾ ਪ੍ਰੈਸ਼ਰ ਬਹੁਤ ਜ਼ਿਆਦਾ ਹੋਊਗਾ, 50 ਤੋਂ 60 ਫੁੱਟ ਪ੍ਰੈਸ਼ਰ ਦੱਸ ਰਿਹਾ ਉਹ, ਕਹਿੰਦਾ ਇੰਨਾ ਪ੍ਰੈਸ਼ਰ ਹੋਊਗਾ। ਬਾਕੀ ਹੁਣ ਚਲਾਵਾਂਗੇ, ਚਲਾ ਕੇ ਤੁਹਾਨੂੰ ਦਿਖਾਵਾਂਗੇ ਵੀ ਪਾਸ ਆ ਕਿਵੇਂ ਆ। ਹੌਲੀ ਬਹੁਤ ਆ ਪਰ ਵੀਰੇ, ਠੀਕ ਆ। ਹੁਣ ਆਇਆ ਯਾਰ ਆਪਣਾ ਮੰਨ ਕੇ ਚੱਲੋ ਛੋਟਾ ਭਾਈ, ਉਹਦੇ ਹੱਥ 'ਚ ਹੁੰਦੀ ਆ ਹਨਾ ਭਾਰੀ ਨਿਓਜਲ ਵੀਰੇ ਬਹੁਤ, ਮੰਨ ਕੇ ਚੱਲੋ ਜਾਂ ਸਪਰੇਹਾਂ ਕਈ ਕਰਨੀਆਂ ਨੇ ਜਾਂ ਹਨਾ, ਫਿਰ ਮੰਨ ਕੇ ਚੱਲੋ ਤੰਗ ਕਰਦੀ ਆ ਯਾਰ। ਆਪਾਂ ਤਾਂ ਵੀਰੇ ਦਿੱਤੀ ਵੀ ਉਹਨਾਂ ਨੇ ਮਹਿੰਗੀ ਆ ਇਹ, ਠੀਕ ਆ, ਵੀ ਚੱਲ ਮਹਾਂ ਲੈ ਲੈਂਦੇ ਆ, ਕੁਛ ਨਹੀਂ ਹੁੰਦਾ। ਹੁਣ ਲਈ ਆ ਇਹ ਲਿਆ ਕੇ, ਹੁਣ ਅੱਜ ਪਹਿਲੇ ਦਿਨ ਕਰਨੀ ਆ ਸ਼ੁਰੂਆਤ। ਫੇਰ ਆਪਾਂ ਜਿਹੜੀ ਦੂਜੀ ਸਪਰੇਅ ਲੈ ਕੇ ਆਏ ਆ, ਠੀਕ ਆ, ਆਪਾਂ ਨੇ ਵੀਰੇ ਜਿਹੜੇ ਆਲੂ ਨੇ ਆਪਣੇ, ਜਿਹੜੇ 32 ਦਿਨ ਦੇ ਹੋਏ ਨੇ ਆਲੂ ਨਾ, ਉਹਦੇ ਉੱਤੇ ਵੀ ਸਪਰੇਅ ਲੈ ਕੇ ਆਂਦੀ ਆ। ਉਹ ਸਪਰੇਅ ਆਪਾਂ ਤੁਹਾਡੇ ਨਾਲ ਕੱਲ੍ਹ ਨੂੰ ਸਾਂਝੀ ਕਰਾਂਗੇ। ਜਾਣੀ ਆਪਾਂ ਨੇ ਵੀਰੇ ਦੋ ਸਪਰੇਹਾਂ ਹੀ ਕਰਨੀਆਂ ਨੇ ਇਹਦੇ ਉੱਤੇ ਆਲੂ ਤੇ, ਦੋ ਸਪਰੇਹਾਂ ਹੀ ਕਰਕੇ ਮਾਲਕ ਕਿਰਪਾ ਕਰੇ। ਪਿਛਲੇ ਸਾਲ ਵੀ ਆਪਾਂ ਸਵਾ ਵਾਲੇ ਦਿਨਾਂ 'ਚ ਪਟਾਈ ਕਰੀ ਤੀ, ਇਸ ਵਾਰ ਵੀ ਸਵਾ ਦੇ ਦਿਨਾਂ 'ਚ ਪਟਾਈ ਕਰ ਦੇਣੀ ਆ, ਠੀਕ ਆ। ਵੀ ਜਾਣੀ ਐਂ ਲੱਗਦਾ, ਦੇਖੋ ਆਲੂ ਆਪਣਾ ਪਿਛਲੇ ਸਾਲ ਵੀ ਬਹੁਤ ਚੰਗਾ ਨਿਕਲਿਆ ਤੀ, ਚੰਗਾ ਝਾੜ ਆਇਆ ਤੀ, ਨਾਲੇ ਗੋਲੀ ਤੀ ਵੀਰੇ ਉਹ। ਇਸ ਵਾਰ ਸੀ ਸਾਈਜ਼ ਆ, ਵੀ ਉਹ ਹਿਸਾਬ ਨਾਲ ਦੇਖੋ ਵੀ ਕਿਵੇਂ ਲੱਗਦਾ ਹਨਾ, ਵੀ ਚੰਗਾ ਨਿਕਲਣਾ ਚਾਹੀਦਾ। ਆਪਾਂ ਸਪਰੇਹਾਂ ਤੁਹਾਡੇ ਨਾਲ ਸਾਂਝੀਆਂ ਵੀ ਕਰਾਂਗੇ ਆਪਾਂ, ਵੀ ਕਿਹੜੀਆਂ ਸਪਰੇਹਾਂ ਦਾ ਪਿਛਲੇ ਸਾਲ ਇੰਨਾ ਵਧੀਆ ਰਿਜ਼ਲਟ ਆਇਆ ਤੀ, ਉਹੀ ਸਪਰੇਹਾਂ ਐਤਕੀ ਕਰਾਂਗੇ ਆਪਾਂ, ਠੀਕ ਆ। ਵੀ ਉਹ ਸਪਰੇਅ ਆਪਾਂ ਕੱਲ੍ਹ ਨੂੰ ਕਰਾਂਗੇ ਸੀਪੇ ਨਾ, ਕੱਲ੍ਹ ਨੂੰ ਕਰਾਂਗੇ, ਕੱਲ੍ਹ ਨੂੰ ਤੁਹਾਡੇ ਨਾਲ ਸਾਂਝੀ ਕਰਾਂਗੇ, ਠੀਕ ਆ। ਵੀਡੀਓ ਦਾ ਵੇਟ ਜ਼ਰੂਰ ਕਰਿਓ, ਤੁਹਾਡਾ ਫਾਇਦਾ ਹੋਊਗਾ ਉਹ ਸਪਰੇਅ ਨਾਲ।
ਬਾਕੀ ਹੁਣ ਆਪਾਂ ਲੱਗਦੇ ਆਂ ਸਪਰੇਅ ਕਰਨ, ਤੁਹਾਨੂੰ ਨਿਓਜਲ ਵੀ ਦਿਖਾਵਾਂਗੇ ਅਗਲੀ ਵੀਡੀਓ 'ਚ। ਠੀਕ ਆ ਜੀ, ਜੁੜੇ ਰਿਹਾ ਕਰੋ ਵੀਡੀਓ ਨਾਲ। ਧੰਨਵਾਦ ਵੀਰੇ।